ਕਾਕੋਵਾਲ ਰੋਡ ਤੇ ਸਥਿਤ ਇੱਕ ਮੁਹੱਲੇ ਦੇ ਵਿੱਚ ਰਹਿਣ ਵਾਲੇ ਨਾਬਾਲਿਗ ਨੇ ਆਪਣੀ ਪ੍ਰੇਮਿਕਾ ਦੇ ਨਾਲ ਝਗੜੇ ਤੋਂ ਬਾਅਦ ਖੁਦਕੁਸ਼ੀ ਕਰ ਲਈ। ਦੋਵੇਂ ਇੱਕੋ ਮੁਹੱਲੇ ਦੇ ਰਹਿਣ ਵਾਲੇ ਹਨ ਅਤੇ ਦੋਵਾਂ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਦਾ ਆਪਸ ਦੇ ਵਿੱਚ ਕਿਸੇ ਗੱਲੋਂ ਝਗੜਾ ਹੋ ਗਿਆ, ਜਿਸ ਤੋਂ ਬਾਅਦ ਮੁੰਡੇ ਨੇ ਖੁਦ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ ਅਤੇ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। ਲੁਧਿਆਣਾ ਦੇ ਬਸਤੀ ਜੋਧੇਵਾਲ ਦੇ ਵਿੱਚ ਇਸ ਸੰਬੰਧ ਦਾ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਸੋ ਪ੍ਰੇਮਿਕਾ ਦੇ ਨਾਲ ਝਗੜੇ ਤੋਂ ਬਾਅਦ ਨਾਬਾਲਿਗ ਨੇ ਕੀਤੀ ਹੈ ਖੁਦਕੁਸ਼ੀ, ਮੁੰਡੇ ਨੇ ਫਾਹਾ ਲਗਾ ਕੇ ਕੀਤੀ ਹੈ ਖੁਦਕੁਸ਼ੀ। ਪੁਲਿਸ ਕਰ ਰਹੀ ਹੈ ਇਸ ਪੂਰੇ ਮਾਮਲੇ ਦੀ ਜਾਂਚ।
ਕਾਕੋਵਾਲ ਰੋਡ ਤੋਂ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਪੂਰਾ ਕਰਦੇ?
ਮਿਤੀ 6/2/25 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਾਕੋਵਾਲ ਰੋਡ ਦੇ ਉੱਤੇ ਇੱਕ ਅਰਪਨ ਨਾਂ ਦਾ ਜਿਹੜਾ ਲੜਕਾ ਹੈਗਾ, ਉਹਨੇ ਸੁਸਾਈਡ ਕਰ ਲਈ ਹੈ।
ਜੀ।
ਸਾਡੀ ਪੁਲਿਸ ਪਾਰਟੀ ਹੈ ਮੌਕੇ ਦੇ ਉੱਤੇ ਗਈ ਹੈ, ਉੱਥੇ ਸਰਚ ਕੀਤੀ ਹੈ, ਨਾ ਹੀ ਸਾਨੂੰ ਉੱਥੋਂ ਕੋਈ ਸੁਸਾਈਡ ਨੋਟ ਤੇ ਨਾ ਹੀ ਕੋਈ ਇੱਦਾਂ ਦੀ ਕੋਈ ਵੀਡੀਓ ਵਗੈਰਾ ਮਿਲੀ ਹੈ ਵੀ ਜਿਹਦੇ 'ਚ ਇਹ ਕਲੀਅਰ ਹੋ ਸਕੇ ਵੀ ਇਹਦੀ ਸੁਸਾਈਡ ਇਹਨੇ ਕਿਉਂ ਕੀਤੀ ਹੈ। ਪਰ ਪਰਿਵਾਰਕ ਮੈਂਬਰਾਂ ਨੇ ਬਾਅਦ ਦੇ ਵਿੱਚ ਸਾਡੇ ਕੋਲ ਇੱਕ ਮੋਬਾਈਲ ਪੇਸ਼ ਕੀਤਾ, ਜਿਹਦੇ ਵਿੱਚ ਇਸ ਲੜਕੇ ਦੀ ਕਿਸੇ ਨਾਬਾਲਿਗ ਲੜਕੀ ਨਾਲ ਇਹਨਾਂ ਨੇ ਚੈਟ ਸਾਡੇ ਕੋਲ ਪੇਸ਼ ਕੀਤੀ ਸੀ ਤੇ ਪਰ ਚੈਟ 'ਚੋਂ ਹਾਲੇ ਕਲੀਅਰ ਨਹੀਂ ਸੀ ਹੋ ਰਿਹਾ।
ਹੂੰ।
ਅੱਜ ਫਰਦਰ ਇਹਨਾਂ ਨੇ ਸਾਨੂੰ ਇੱਕ ਹੋਰ ਚੈਟ ਦੁਬਾਰਾ ਪ੍ਰੋਵਾਈਡ ਕਰਾਈ ਹੈ ਤੇ ਜਿਸ ਨੂੰ ਅਸੀਂ ਮੋਬਾਈਲ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਇਹ ਪਰਿਵਾਰਕ ਮੈਂਬਰਾਂ ਦੇ ਜਿਹੜੇ ਸਟੇਟਮੈਂਟ ਆ ਉਹ ਲਈ ਜਾ ਰਹੀ ਹੈ, ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜੀ ਮਾਈਨਰ ਲੜਕੀ ਹੈ ਉਹਦੀ ਵਜ੍ਹਾ ਦੇ ਨਾਲ ਸਾਡੇ ਲੜਕੇ ਦੀ ਜਿਹੜੀ ਹੈ ਡੈਥ ਹੋਈ ਹੈ।
ਜੀ।
ਅਸੀਂ ਇਹ ਇਹਨਾਂ ਦੇ ਬਿਆਨ ਲੈ ਕੇ, ਮੋਬਾਈਲ ਨੂੰ ਕਬਜ਼ੇ ਦੇ ਵਿੱਚ ਲੈ ਕੇ ਤੇ ਜਿਹੜੀਆਂ ਬਣਦੀਆਂ ਧਾਰਾਂ ਉਹਦੇ ਤਹਿਤ ਅਸੀਂ FIR register ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ਿਪ 'ਚ ਸੀਗੇ ਤੇ ਕੋਈ ਗੱਲਬਾਤ ਹੋਈ ਸੀ ਕਿ ਸੁਸਾਈਡ ਕਰਨ ਦਾ ਕਾਰਨ ਕੀ ਸੀਗਾ?
ਇਹਨਾਂ ਦਾ ਜਿਹੜਾ ਹਾਲੇ ਕਾਰਨ ਹੈ ਜੀ, ਉਹ ਹਾਲੇ ਕਲੀਅਰ ਨਹੀਂ ਹੋਇਆ। ਉਹ ਤਾਂ ਜਿੰਨਾ ਚਿਰ ਮੋਬਾਈਲ ਤੋਂ ਸਾਨੂੰ ਉੱਥੋਂ FSL ਤੋਂ ਪੂਰੀ ਰਿਪੋਰਟ ਨਹੀਂ ਆਉਂਦੀ ਤੇ ਉਨਾ ਚਿਰ ਅਸੀਂ ਇਹਦੇ ਬਾਰੇ ਕੁਝ ਨਹੀਂ ਹਾਲੇ ਦੱਸ ਸਕਦੇ।
ਜੀ।
ਬਟ ਇਹਨਾਂ ਦਾ ਜਿਹੜਾ ਰਿਲੇਸ਼ਨ ਹੈ ਫਰੈਂਡਸ਼ਿਪ ਦਾ, ਉਹ 1-2 ਸਾਲ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ 1-2 ਸਾਲ ਹੋ ਗਏ ਫਰੈਂਡਸ਼ਿਪ।
ਲੜਕੇ ਦੀ ਉਮਰ ਕਿੰਨੀ ਸੀ?
ਲੜਕੇ ਦੀ ਉਮਰ 17 ਸਾਲ ਦੱਸੀ ਜਾ ਰਹੀ ਹੈ।
ਕੀ ਨਾਮ ਕੀ ਸੀਗਾ ਉਹਦਾ?
ਅਰਪਣ ਦਾ।
ਸਰ, ਹੁਣ ਪਰਿਵਾਰਕ ਮੈਂਬਰਾਂ ਵੱਲੋਂ ਕੀ ਗੱਲ ਕਹੀ ਜਾ ਰਹੀ ਹੈ, ਕੁਝ ਕਿਸ ਤਹਿਤ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ?
ਅਸੀਂ ਜੀ ਇਹਨਾਂ ਦੀ ਸਟੇਟਮੈਂਟ ਲੈ ਕੇ ਤੇ ਅਸੀਂ ਕੰਸਰਨ ਜਿਹੜੀਆਂ ਸਾਡੀਆਂ ਸੈਕਸ਼ਨ ਨੇ ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ।